Waheguru ji ਕਾ khalsa, waheguru ਜੀ ਕੀ ਫਤਿਹ।
ਜੈਤਸਰੀ ਬਾਣੀ ਭਗਤਾਂ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਆਓ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਲੜੀਵਾਰ ਸਰਲ ਕਥਾ ਵਿਚਾਰ ਪਾਵਨ ਪਵਿੱਤਰ gurbani ਦੀ ਵਿਚਾਰ ਨਾਲ ਜੁੜ ਕਰਕੇ ਆਪਣੇ ਦੁਰਲੱਭ ਮਨੁੱਖਾ ਜੀਵਨ ਨੂੰ ਸਫਲਾ ਕਰ ਰਹੇ ਹਾਂ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ, ਭਾਈ ਗੁਰਦਾਸ ਜੀ ਦੇ ਪਾਸੋਂ ਭਗਤਾਂ ਦੀ ਬਾਣੀ ਵਿੱਚੋਂ ਜੈਤਸਰੀ ਰਾਗਣੀ ਵਿੱਚ ਰਵਿਦਾਸ ਜੀ ਦੀ ਬਾਣੀ ਪਹਿਲਾ ਮੰਗਲ ਕਰਦਿਆਂ ਲਿਖਵਾਉਂਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਭਗਤ ਰਵਿਦਾਸ ਜੀ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਹਨ। ਸੋ ਆਓ ਆਪਾਂ ਵੀ ਇਸੇ ਹੀ ਢੰਗ ਤਰੀਕੇ ਨਾਲ ਬੇਨਤੀ ਕਰ ਕਰਕੇ ਪਰਮੇਸ਼ਰ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਨਾਥ ਕਛੂ ਨ ਜਾਣੋ ਮਨ ਮਾਇਆ ਕੈ ਹਾਥ ਬਿਕਾਨੋ ਰਹਾਉ। ਹੇ ਨਾਥ ਸੁਆਮੀ ਪਰਮੇਸ਼ਰ, ਮੈਂ ਪਰਮਾਰਥ ਦੀ, ਆਤਮਾ ਦੀ, ਵਿਚਾਰ ਦੀ ਕਛੂ ਕੁਝ ਵੀ ਸਮਝ ਨਹੀਂ ਜਾਣਦਾ, ਕਿਉਂਕਿ ਮੇਰਾ ਮਨ ਕਾਮ ਕ੍ਰੋਧ ਆਦਿਕਾਂ ਦੇ ਸਹਿਤ ਹੋ ਕੇ ਮਾਇਆ ਦੇ ਹੱਥਾਂ ਵਿੱਚ ਅਧੀਨ ਹੋ ਕੇ ਵਿਕਿਆ ਹੋਇਆ ਹੈ। ਜਿਵੇਂ ਮਾਝੇ ਦੇ ਵਿੱਚ ਆਮ ਕਹਿ ਦਿੰਦੇ ਹਨ ਕਿ ਤੂੰ ਤੇ ਫਲਾਨੇ ਦੇ ਹੱਥੀਂ ਵਿਕਿਆ ਹੋਇਆ ਹੈ, ਤੇਰੀ ਕੀ ਗੱਲ ਕਰਨੀ ਹੈ। ਸੋ ਇਸੇ ਤਰ੍ਹਾਂ ਭਗਤ ਰਵਿਦਾਸ ਜੀ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਹਨ, ਹੇ ਪਰਮੇਸ਼ਰ ਜੀ, ਸਾਡਾ ਮਨ ਤਾਂ ਮਾਇਆ ਦੇ ਹੱਥਾਂ ਵਿੱਚ ਵਿਕਿਆ ਹੋਇਆ ਹੈ। ਰਹਾਉ ਬਿਸਰਾਮ ਦੇ ਕੇ ਕਿਰਪਾ ਕਰਦੇ ਆ। ਤੁਮ ਕਹੀਅਤ ਹਉ ਜਗਤ ਗੁਰ ਸੁਆਮੀ, ਹਮ ਕਹੀਅਤ ਕਲ ਯੁਗ ਕੇ ਕਾਮੀ। ਹੇ ਪਰਮੇਸ਼ਰ waheguru ਜੀ, ਤੁਸੀਂ ਤਾਂ ਜਗਤ ਸੰਸਾਰ ਦੇ ਸੁਆਮੀ ਮਾਲਕ ਕਹੀਅਤ ਹੋ, ਕਹੀ ਦੇ ਅਖਵਾਉਂਦੇ ਹੋ, ਅਤੇ ਹਮ ਅਸੀਂ ਕਲਯੁਗ ਦੇ ਕਾਮੀ ਕਾਮਨਾ ਵਾਲੇ ਜੀਵ ਕਹਾਉਂਦੇ ਹਾਂ। ਅਸੀਂ ਕਲਯੁਗੀ ਜੀਵ ਵਿਕਾਰਾਂ ਦੇ ਮਾਰੇ ਹੋਏ ਕਾਮੀ ਵਿਸ਼ਈ ਕਹਾਉਂਦੇ ਹਾਂ। ਇਨ ਪੰਚਨ ਮੇਰੋ ਮਨ ਜੋ ਬਿਗਾਰਿਓ, ਪਲ ਪਲ ਹਰ ਜੀਤੇ ਅੰਤਰ ਪਾਰਿਓ।
ਇਨ ਇਹਨਾਂ ਪੰਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਮੇਰਾ ਮਨ ਜੋ ਬਿਗਾਰਿਓ ਵਿਗਾੜਿਆ ਹੋਇਆ ਹੈ, ਭਾਵ ਮੇਰੇ ਮਨ ਨੂੰ ਆਪ ਜੀ ਦੇ ਵੱਲ ਆਉਣ ਨਹੀਂ ਦਿੰਦੇ, ਬੁਰੇ ਪਾਸੇ ਲਾ ਛੱਡਿਆ ਹੈ। ਹੇ ਹਰ ਪਰਮੇਸ਼ਰ ਜੀ, ਇਹਨਾਂ ਪੰਜਾਂ ਨੇ ਪਲ ਪਲ ਥੋੜ੍ਹੇ ਤੋਂ ਥੋੜ੍ਹੇ ਸਮੇਂ ਵਿੱਚ ਵੀ ਆਪ ਜੀ ਤੋਂ ਅੰਤਰ ਪਾਰਿਓ ਫਰਕ ਪਾੜ ਛੱਡਿਆ ਹੈ। ਵਿਸ਼ਿਆਂ ਦਵੈਤ ਵਿੱਚ ਲਾ ਕੇ ਤੁਹਾਡੇ ਨਾਲੋਂ ਅੰਤਰ ਫਰਕ ਪਾਇਆ ਹੋਇਆ ਹੈ। ਜਤ ਦੇਖੋ ਤਤ ਦੁਖ ਕੀ ਰਾਸੀ, ਅਜਉ ਨ ਪਤਿਆਇ ਨਿਗਮ ਪਏ ਸਾਖੀ। ਇਹਨਾਂ ਵਿਕਾਰਾਂ ਦੀ ਕੁਸੰਗਤ ਕਰਕੇ ਜਿੱਥੇ ਵੀ ਦੇਖਦੇ ਹਾਂ ਉੱਥੇ ਹੀ ਇਹ ਕਾਮ ਆਦਿਕ ਦੁੱਖਾਂ ਦੀ ਰਾਸੀ ਪੂੰਜੀ ਰਾਸ ਬਣੇ ਹੋਏ ਹਨ, ਪਰੰਤੂ ਅਜੋਂ ਅਜੇ ਵੀ ਮਨ ਪਤਿਆਏ ਪਤੀਜਦਾ ਹੀ ਨਹੀਂ ਹੈ, ਇਹ ਭੈੜਾ ਮਨ ਰੱਜਦਾ ਹੀ ਨਹੀਂ ਹੈ। ਨਿਗਮ ਵੇਦਾਂ ਵਿੱਚ ਵੀ ਇਸ ਗੱਲ ਦੀ ਸਾਖੀ ਗਵਾਹੀ ਦੇ ਪ੍ਰਸੰਗ ਲਿਖੇ ਹੋਏ ਹਨ। ਗੌਤਮ ਨਾਰ ਉਮਾਪਤ ਸੁਆਮੀ, ਸੀਸ ਧਰਨ ਸਹਿਸ ਪਗ ਗਾਮੀ। ਪਾਤਸ਼ਾਹ ਫਰਮਾਉਂਦੇ, ਗੌਤਮ ਰਿਖੀ ਦੀ ਨਾਰ ਇਸਤਰੀ ਅਹਿਲਿਆ ਉਮਾਪਤ, ਉਮਾ ਪਾਰਬਤੀ ਦਾ ਪਤ ਪਤੀ ਸ਼ਿਵਜੀ ਤੇ ਸੰਸਾਰ ਨੂੰ ਪਾਲਣਾ ਕਰਨ ਦੀ ਜ਼ਿੰਮੇਵਾਰੀ ਨਿਭਾਉਣ ਵਾਲਾ ਸੁਆਮੀ ਮਾਲਕ ਵਿਸ਼ਨੂੰ ਕਾਮ ਦੇ ਵਸ ਆਪਣੀ ਪੁੱਤਰੀ ਤੇ ਮੋਹਿਤ ਹੋ ਕੇ ਪੰਜਵਾਂ ਸਿਰ ਧਾਰਨ ਵਾਲੇ ਬ੍ਰਹਮਾ ਗਾਮੀ ਗੌਤਮ ਦੀ ਇਸਤਰੀ ਨਾਲ ਗਮਨ ਕਰਨੇ ਕਰਕੇ ਸਹਿਸ ਹਜ਼ਾਰਾਂ ਪੱਗ ਜੋਨੀ ਦੇ ਚਿੰਨ੍ਹਾਂ ਵਾਲਾ ਇੰਦਰ ਆਦਿ ਇਹਨਾਂ ਸਾਰਿਆਂ ਨੂੰ ਕਾਮ ਨੇ ਪੰਜਾਂ ਵਿਕਾਰਾਂ ਨੇ ਮਾਰਨਾ ਕੀਤਾ ਹੈ। ਇਨ ਦੂਤਨ ਖਲ ਬਦ ਕਰ ਮਾਰਿਓ। ਇਨ ਇਹਨਾਂ ਪੰਜੇ ਕਾਮ ਆਦਿਕ ਦੂਤਾਂ ਨੇ ਖਲ ਨਿਸ਼ਚੇ ਕਰਕੇ ਖਲ ਮੂਰਖ ਪਲ ਮਨ ਜੀਵ ਨੂੰ ਵਾਸ਼ਨਾ ਰੂਪੀ ਰੱਸੀ ਨਾਲ ਬੰਨ੍ਹ ਕਰਕੇ ਆਤਮਿਕ ਜੀਵਨ ਵੱਲੋਂ ਮਾਰਿਆ ਹੈ ਤੇ ਮਾਰਨਾ ਕੀਤਾ ਹੈ। ਬਡੋ ਨਿਲਾਜ ਅਜਹੂ ਨਹੀਂ ਹਾਰਿਓ। ਇਹ ਮਨ ਬੜੋ ਬੜਾ ਹੀ ਨਿਲਾਜ ਬੇਸ਼ਰਮ ਹੈ। ਵੇਦਾਂ ਨੇ ਇਤਨੇ ਵੱਡੇ ਵੱਡੇ ਦੇਵਤਿਆਂ ਦੀਆਂ ਗਵਾਹੀਆਂ ਦਿੱਤੀਆਂ, ਪਰੰਤੂ ਅਜਹੂ ਅਜੇ ਵੀ ਵਿਸ਼ਿਆਂ ਨੂੰ ਭੋਗਣ ਦੇ ਵੱਲੋਂ ਹਾਰਿਆ ਹੀ ਨਹੀਂ ਤੇ ਨਾ ਹਾਰਦਾ ਹੈ। ਵਿਸ਼ਿਆਂ ਵਾਲੇ ਪਾਸੇ ਤੋਂ ਹਾਰ ਮੰਨ ਕੇ ਪੂਰੇ ਸਤਿਗੁਰਾਂ ਦੀ ਸ਼ਰਨ ਨਹੀਂ ਪੈਂਦਾ ਹੈ। ਕਹਿ ਰਵਿਦਾਸ ਕਹਾ ਕੈਸੇ ਕੀਜੈ। ਭਗਤ ਰਵਿਦਾਸ ਜੀ ਕਥਨ ਕਰਦੇ ਹਨ ਕਿ ਕਹਾ ਕਿਵੇਂ, ਕੈਸੇ ਕਿਸੇ ਦੇ ਅੱਗੇ ਜਾ ਕੇ ਬੇਨਤੀ ਕਰੀਏ ਕਿ ਕਿਸੇ ਨੇ ਸਾਡੀ ਬੇਨਤੀ ਸੁਣਨੀ ਹੈ ਕਿ ਕਿਸ ਤਰ੍ਹਾਂ ਸਾਧਨ ਕਰੀਏ ਇਸ ਮਨ ਲਈ। ਬਿਨ ਰਘੁਨਾਥ ਸਰਨ ਕਾਕੀ ਲੀਜੈ।
ਹੇ ਰਘੁਨਾਥ, ਰਗ ਪ੍ਰਕਾਸ਼ ਸਰੂਪ ਨਾਥ ਸੁਆਮੀ ਪਰਮੇਸ਼ਰ ਜੀ, ਇਹਨਾਂ ਵਿਕਾਰਾਂ ਤੋਂ ਬਚਣ ਵਾਸਤੇ ਤੁਹਾਡੇ ਤੋਂ ਬਗੈਰ ਹੋਰ ਕਿਸ ਦੀ ਸ਼ਰਨ ਓਟ ਲਈਏ? ਭਾਵ ਤੁਹਾਡੀ ਓਟ ਹੀ ਇਹਨਾਂ ਵਿਕਾਰਾਂ ਤੋਂ ਬਚਾ ਸਕਦੀ ਹੈ। ਰਘੁਨਾਥ ਰਘੂਆਂ ਦੀ ਕੁਲ ਦੇ ਨਾਥ ਤੋਂ ਭਾਵ ਰਾਮ ਹੈ, ਪਰ ਇੱਥੇ ਰਾਮ ਰਮਿਆ ਹੋਇਆ ਪਰਮੇਸ਼ਰ ਦਾ ਵਾਚਕ ਹੈ। ਹੇ ਰਘੁਨਾਥ ਪਰਮੇਸ਼ਰ ਜੀ, ਆਪ ਜੀ ਤੋਂ ਬਗੈਰ ਵਿਕਾਰਾਂ ਤੋਂ ਬਚਣ ਵਾਸਤੇ ਹੋਰ ਕਿਸ ਦੀ ਸ਼ਰਨ ਲੈਣਾ ਕਰੀਏ? ਭਾਵ ਤੁਹਾਡੇ ਤੋਂ ਬਿਨਾਂ ਹੋਰ ਕੋਈ ਰੱਖਿਆ ਕਰਨ ਵਾਲਾ ਹੈ ਹੀ ਨਹੀਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੋ ਆਓ ਅੱਗੇ ਟੋਡੀ ਰਾਗ ਦੀ ਪ੍ਰਾਰੰਭਤਾ ਹੋ ਰਹੀ ਹੈ। ਇੱਕ ਜੋ ਅਦਵੈਤ ਰੂਪ ਪਰਮੇਸ਼ਰ, ਜੋ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤ ਨਾਸ਼ ਤੋਂ ਰਹਿਤ, ਨਾਮ ਪ੍ਰਸਿੱਧ ਕਰਤਾ, ਸ੍ਰਿਸ਼ਟੀ ਨੂੰ ਰਚਣ ਵਾਲਾ, ਪੁਰਖ ਪੂਰਨ ਸਾਰਿਆਂ ਥਾਵਾਂ ਵਿੱਚ ਵਿਆਪਕ, ਨਿਰਭਉ ਭੈ ਤੋਂ ਰਹਿਤ, ਨਿਰਵੈਰ ਵੈਰ ਤੋਂ ਰਹਿਤ, ਅਕਾਲ ਕਾਲ ਤੋਂ ਰਹਿਤ, ਮੂਰਤ ਸਰੂਪ ਹਸਤੀ, ਅਜੂਨੀ ਅਜਨਮਾ ਭਾਵ ਜੂਨਾਂ ਤੋਂ ਰਹਿਤ, ਸੈਭੰ ਸੁਤੇ ਪ੍ਰਕਾਸ਼ ਗੁਰ ਚੇਤਨ ਸਰੂਪ ਪ੍ਰਸਾਦ ਆਨੰਦ ਸਰੂਪ ਹੈ। ਐਸੇ ਵਿਸ਼ੇਸ਼ਣਾਂ ਵਾਲਾ ਪਰਮੇਸ਼ਰ ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਰਾਗ ਟੋਡੀ ਮਹੱਲਾ ਚੌਥਾ ਘਰ ਪਹਿਲਾ। ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਸਰੂਪ ਤੇ ਮੋਹਿਤ ਹੋ ਕੇ ਪ੍ਰੇਮ ਦੇ ਨਾਲ ਆ ਕੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਜੀ ਦਾ ਮਨ ਕਿਸ ਚੀਜ਼ ਨਾਲ ਬਹੁਤ ਪਿਆਰ ਕਰਦਾ ਹੈ? ਤਾਂ ਸੁਣ ਕੇ ਸਤਿਗੁਰੂ ਜੀ ਨੇ ਪਹਿਲਾਂ ਪਰਮੇਸ਼ਰ ਦੇ ਨਾਮ ਨਾਲ ਪਿਆਰ, ਫਿਰ ਜੋ ਤੀਸਰੇ ਗੁਰਾਂ ਤੋਂ ਬ੍ਰਹਮ ਗਿਆਨ ਤੇ ਨਾਮ ਪ੍ਰਾਪਤ ਹੋਇਆ ਉਸ ਦੀ ਬਾਬਤ ਟੋਡੀ ਰਾਗਣੀ ਵਿੱਚ ਮਹੱਲਾ ਚੌਥਾ ਚੌਥੇ ਸਰੂਪ ਘਰ ਪਹਿਲੇ ਸੁਰਤਾਲ ਵਿੱਚ ਕਥਨ ਕਰਦੇ ਆ। ਹਰ ਬਿਨ ਰਹਿ ਨ ਸਕੈ ਮਨ ਮੇਰਾ। ਹੇ ਭਾਈ, ਮੇਰਾ ਸਾਡਾ ਮਨ ਚਿੱਤ ਪਰਮੇਸ਼ਰ ਦੇ ਨਾਮ ਤੋਂ ਬਗੈਰ ਜਿਉਂਦਾ ਨਹੀਂ ਰਹਿ ਸਕਦਾ। ਤਿਸ ਬਿਨ ਘੜੀ ਨ ਜੀਵਉ ਬਿਨ ਨਾਵੈ ਮਰ ਜਾਉ। ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ, ਬਹੁਰ ਨ ਭਵਜਲ ਫੇਰਾ ਰਹਾਉ। ਜੋ ਮੇਰੇ ਸਾਡੇ ਪ੍ਰਾਣਾਂ ਦਾ ਆਸਰਾ ਰੂਪ ਸਾਰਿਆਂ ਨੂੰ ਹਰਾ ਭਰਾ ਕਰਨ ਵਾਲਾ ਪ੍ਰੀਤਮ ਪਿਆਰਾ ਪ੍ਰਭ ਪਰਮੇਸ਼ਰ ਹੈ, ਉਸ ਨਾਲ ਸਾਨੂੰ ਸਤਿਗੁਰੂ ਅਮਰਦਾਸ ਮਹਾਰਾਜ ਜੀ ਨੇ ਮੇਲ ਦਿੱਤਾ ਹੈ। ਇਸ ਕਰਕੇ ਸਾਨੂੰ ਮੁੜ ਕੇ ਭਵਜਲ ਸੰਸਾਰ ਸਮੁੰਦਰ ਵਿੱਚ 84 ਲੱਖ ਜੂਨਾਂ ਦੇ ਫੇਰਾ ਗੇੜ ਵਿੱਚ ਨਹੀਂ ਆਉਣਾ ਪਵੇਗਾ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰਦੇ ਆ। ਮੇਰੇ ਹੀਅਰੈ ਲੋਚ ਲੱਗੀ ਪ੍ਰਭ ਕੇਰੀ, ਹਰ ਨੈਨੋ ਹਰ ਪ੍ਰਭ ਹੇਰਾ।
ਮੇਰੇ ਸਾਡੇ ਹੀਰੇ ਹਿਰਦੇ ਵਿੱਚ ਪ੍ਰਭ ਪਰਮੇਸ਼ਰ ਦੇ ਦਰਸ਼ਨ ਕਰਨ ਦੀ ਲੋਚ ਇੱਛਾ ਲੱਗੀ ਹੋਈ ਸੀ। ਹੁਣ ਅਸੀਂ ਪਰਮੇਸ਼ਰ ਸਰੂਪ ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਪਾਪਾਂ ਦੇ ਹਾਰਕ ਸਾਰਿਆਂ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੇ ਦਰਸ਼ਨਾਂ ਨੂੰ ਮਨ ਬੁੱਧ ਰੂਪੀ ਵੈਰਾਗ ਵਿਵੇਕ ਰੂਪੀ ਨੇਤਰਾਂ ਦੇ ਨਾਲ ਹੇਰਾ ਵੇਖ ਲਿਆ ਹੈ ਅਤੇ ਸਤਿਗੁਰ ਦਇਆਲ ਹਰ ਨਾਮ ਦ੍ਰਿੜਾਇਆ, ਹਰ ਪਾਦਰ ਹਰ ਪ੍ਰਭ ਕੇਰਾ। ਸਤਿਗੁਰਾਂ ਨੇ ਦਿਆਲੂ ਹੋ ਕਰਕੇ ਸਾਡੇ ਮਨ ਵਿੱਚ ਹਰ ਪਰਮੇਸ਼ਰ ਦਾ ਨਾਮ ਦ੍ਰਿੜ ਪ੍ਰਪੱਕ ਕਰਵਾ ਦਿੱਤਾ ਹੈ, ਭਾਵ ਪੱਕੀ ਤਰ੍ਹਾਂ ਹਿਰਦੇ ਵਿੱਚ ਵਸਾ ਦਿੱਤਾ ਹੈ, ਕਿਉਂਕਿ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪ੍ਰਭ ਪਰਮੇਸ਼ਰ ਦੀ ਪ੍ਰਾਪਤੀ ਪਰਮੇਸ਼ਰ ਦਾ ਨਾਮ ਜਪਣਾ ਹੀ ਪੱਧਰਾ ਪਾਦਰ ਰਸਤਾ ਹੈ। ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਵਿੰਦ ਹਰ ਪ੍ਰਭ ਕੇਰਾ। ਜੋ ਹਰ ਹਰੇਕ ਨੂੰ ਆਪਣੀ ਚੇਤਨ ਸੱਤਾ ਨਾਲ ਹਰੇ ਭਰੇ ਕਰਨ ਵਾਲੇ, ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਪ੍ਰਭ ਗੋਵਿੰਦ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੈ, ਉਸ ਪਾਪਾਂ ਦੇ ਹਰ ਹਾਰਕ ਤੇ ਹਰੇਕ ਨੂੰ ਰੰਗੀ ਆਨੰਦ ਦੇਣ ਵਾਲੇ ਪਰਮੇਸ਼ਰ ਦਾ ਅੰਮ੍ਰਿਤ ਨਾਮ ਗੁਰਾਂ ਦੁਆਰਾ ਪਾਉਣਾ ਕੀਤਾ ਹੈ। ਹਰ ਹਿਰਦੈ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਮਨ ਸ਼੍ਰੋਮਣੀ ਹਰ ਪਰਮੇਸ਼ਰ ਦਾ ਨਾਮ ਸਾਡੇ ਹਿਰਦੈ ਕੀਏ ਮਨ ਤੇ ਤਨ ਸਰੀਰ ਵਿੱਚ ਮਿੱਠਾ ਪਿਆਰਾ ਲੱਗਿਆ ਹੈ, ਕਿਉਂਕਿ ਸਾਡੇ ਮਸਤਕ ਮੱਥੇ ਦੇ ਭਾਗ ਕਰਮ ਸਾਰਿਆਂ ਤੋਂ ਮੁੱਖ ਸ਼੍ਰੋਮਣੀ ਤੇ ਚੰਗੇਰਾ ਚੰਗੇ ਜਾਗ ਪਏ ਸਨ। ਲੋਭ ਵਿਕਾਰ ਜਿਨਾ ਮਨ ਲਾਗਾ, ਹਰ ਵਿਸਰਿਆ ਪੁਰਖ ਚੰਗੇਰਾ। ਪਰੰਤੂ ਹੇ ਭਾਈ, ਜਿਨ੍ਹਾਂ ਪੁਰਖਾਂ ਦਾ ਮਨ ਪਦਾਰਥਾਂ ਦੇ ਜੋੜਨ ਦੇ ਲੋਭ ਲਾਲਚ ਵਿੱਚ ਤੇ ਵਿਕਾਰ ਵਿਸ਼ੇ ਭੋਗਣ ਵਿੱਚ ਲੱਗਿਆ ਹੋਇਆ ਹੈ, ਉਹਨਾਂ ਨੂੰ ਸਾਰਿਆਂ ਤੋਂ ਚੰਗੇਰਾ ਸ੍ਰੇਸ਼ਟ ਪੁਰਖ ਪੂਰਨ ਪਰਮੇਸ਼ਰ ਭੁੱਲ ਗਿਆ ਹੈ। ਓਏ ਮਨਮੁਖ ਮੂੜ ਅਗਿਆਨੀ ਕਹੀਐ, ਤਿਨ ਮਸਤਕ ਭਾਗ ਮੰਦੇਰਾ। ਓਏ ਉਹ ਪੁਰਖ ਮਨਮੁਖ ਮਨ ਦੇ ਪਿੱਛੇ ਤੁਰਨ ਵਾਲੇ ਮੂੜ ਮੂਰਖ ਤੇ ਅਗਿਆਨੀ ਸਰੂਪ ਦੇ ਗਿਆਨ ਤੋਂ ਹੀਣੇ ਕਹੀਦੇ ਹਨ, ਕਿਉਂਕਿ ਉਹਨਾਂ ਦੇ ਮਸਤਕ ਮੱਥੇ ਦੇ ਭਾਗ ਕਰਮ ਮੰਦੇਰਾ ਮੰਦਤਾ ਵਾਲੇ ਬੁਰੇ ਹਨ। ਬਿਬੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰੂ ਪ੍ਰਭ ਕੇਰਾ। ਇਹ ਜੀਵ ਇਸ ਦੀ ਏਕਤਾ ਦੇ ਵਿਵੇਕ ਵਿਚਾਰ ਕਰਨ ਵਾਲੀ ਆਤਮ ਵਿਸ਼ੈਣੀ ਬੁੱਧੀ ਸਤਿਗੁਰਾਂ ਤੋਂ ਪਾਉਣਾ ਕੀਤੀ ਤਾਂ ਫੇਰ ਗੁਰੂ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੁਆਰਾ ਪਰਮੇਸ਼ਰ ਦਾ ਗੁਰ ਵੱਡਾ ਭਾਵ ਅਪਰੋਖ ਗਿਆਨ ਪ੍ਰਾਪਤ ਹੋਇਆ ਹੈ। ਗੁਰ ਪੂਜਨੀਕ ਪਰਮੇਸ਼ਰ ਦਾ ਅਪਰੋਖ ਗਿਆਨ ਪ੍ਰਾਪਤ ਹੋਇਆ ਹੈ। ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਨੇ ਧੁਰ ਮੁੱਢ ਤੋਂ ਹੀ ਸਾਡੇ ਮਸਤਕ ਮੱਥੇ ਤੇ ਚੰਗੇ ਕਰਮ, ਨਿਸ਼ਕਾਮ ਕਰਮ ਲਖੇਰਾ ਲਿਖ ਦਿੱਤੇ ਸਨ, ਜਿਸ ਕਰਕੇ ਮੈਨੂੰ ਜਨ ਦਾਸ ਨੂੰ ਪੂਰੇ ਗੁਰੂ ਸਤਿਗੁਰਾਂ ਤੋਂ ਪਰਮੇਸ਼ਰ ਦਾ ਅੰਮ੍ਰਿਤ ਨਾਮ ਪ੍ਰਾਪਤ ਹੋਇਆ ਹੈ। ਟੋਡੀ ਮਹੱਲਾ ਪੰਜਵਾ ਘਰ ਪਹਿਲਾ ਦੁਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਤੋਂ ਮੰਜੀ ਸਾਹਿਬ ਦੀਵਾਨ ਹਾਲ ਵਿੱਚ ਸਿੱਖਾਂ ਨੇ ਸੰਤਾਂ ਦੇ ਲੱਛਣਾਂ ਬਾਬਤ ਪੁੱਛਿਆ ਕਿ ਸਤਿਗੁਰੂ ਜੀ, ਸੰਤਾਂ ਵਿੱਚ ਕਿਹੋ ਜਿਹੇ ਲੱਛਣ ਹੁੰਦੇ ਹਨ? ਤਾਂ ਸੁਣ ਕੇ ਸਤਿਗੁਰੂ ਸਾਹਿਬ ਜੀ ਟੋਡੀ ਰਾਗਣੀ ਅੰਦਰ ਪਹਿਲੇ ਸੁਰਤਾਲ ਵਿੱਚ ਦੁਪਦੇ ਦੋ ਪਦਿਆਂ ਵਾਲੇ ਸ਼ਬਦ ਪਹਿਲਾ ਮੰਗਲ ਕਰਦਿਆਂ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ, ਇੱਕ ਅਦਵੈਤ ਸਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸੰਤਨ ਅਵਰ ਨ ਕਾਹੂ ਜਾਣੀ। ਹੇ ਭਾਈ, ਜਿਨ੍ਹਾਂ ਸਾਸ ਗਰਾਸ ਨਾਮ ਜਪਣ ਵਾਲੇ ਸੰਤਨ ਮਹਾਤਮਾ ਜਨਾਂ ਨੂੰ ਪਰਮੇਸ਼ਰ ਦਾ ਨਾਮ ਨਹੀਂ ਭੁੱਲਦਾ, ਉਹਨਾਂ ਤੋਂ ਬਗੈਰ ਹੋਰ ਕਿਸੇ ਨੇ ਵੀ ਪਰਮੇਸ਼ਰ ਦੀ ਪ੍ਰਾਪਤੀ ਨੂੰ ਨਹੀਂ ਜਾਣਿਆ। ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ ਰਹਾਉ। ਜਿਨ੍ਹਾਂ ਸੰਤ ਜਨਾਂ ਦਾ ਪਾਖ ਪੱਖ ਸੁਆਮੀ ਮਾਲਕ ਪਰਮੇਸ਼ਰ ਆਪ ਕਰਦਾ ਹੈ, ਉਹ ਸੰਤ ਜਨ ਬੇਪਰਵਾਹ ਬੇਫਿਕਰ ਹੁੰਦੇ ਆ, ਮਾਇਕੀ ਪਦਾਰਥਾਂ ਦੀ ਬੇਇੱਛਾ ਤੋਂ ਰਹਿਤ ਹੁੰਦੇ ਆ ਹਨ ਅਤੇ ਹਮੇਸ਼ਾ ਹਰ ਕੇ ਪਰਮੇਸ਼ਰ ਦੇ ਰੰਗ ਪ੍ਰੇਮ ਰੰਗ ਵਿੱਚ ਰਹਿੰਦੇ ਹਨ। ਰਹਾਉ। ਜੈਸਾ ਕਿ ਅਸੀਂ ਆਸਾ ਜੀ ਦੀ ਵਾਰ ਵਿੱਚ ਪੜ੍ਹਦੇ ਸੁਣਦੇ ਹਾਂ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਅਤੇ ਉਹ ਸੰਤ ਜਨ ਪਰਮੇਸ਼ਰ ਦੇ ਸਨਮੁਖ ਇਉਂ ਬੇਨਤੀ ਕਰਦੇ ਰਹਿੰਦੇ ਹਨ, ਊਚ ਸਮਾਨਾ ਠਾਕੁਰ ਤੇਰੋ ਅਵਰ ਨ ਕਾਹੂ ਤਾਨੇ। ਹੇ ਸੁਆਮੀ, ਹੇ ਠਾਕੁਰ ਸੁਆਮੀ ਪਰਮੇਸ਼ਰ ਜੀ, ਤੁਹਾਡਾ ਆਕਾਸ਼ ਰੂਪੀ ਸਮਾਨਾ ਸ਼ਾਮਿਆਨਾ ਸਾਰਿਆਂ ਤੋਂ ਉੱਚਾ ਹੈ। ਆਕਾਸ਼ ਰੂਪੀ ਚੰਦੋਆ ਸਾਰਿਆਂ ਤੋਂ ਉੱਚਾ ਤੇ ਹਰੇਕ ਥਾਂ ਸਮਾਇਆ ਹੋਇਆ ਹੈ ਤੇ ਦਸੋਂ ਦਿਸ਼ਾਵਾਂ ਰੂਪ ਕਨਾਤਾਂ ਕਾਲ ਰੂਪੀ ਰੱਸੀਆਂ ਨਾਲ ਤਾਣੀਆਂ ਹੋਈਆਂ ਹਨ। ਆਪ ਜੀ ਤੋਂ ਬਗੈਰ ਇਸ ਪ੍ਰਕਾਰ ਦਾ ਸ਼ਾਮਿਆਨਾ ਤੇ ਕਨਾਤਾਂ ਤਾਣਨ ਦੀ ਹੋਰ ਕਿਸੇ ਵਿੱਚ ਵੀ ਤਾਨੀ ਸ਼ਕਤੀ ਨਹੀਂ ਹੈ, ਹੋਰ ਕਿਸੇ ਨੇ ਵੀ ਨਹੀਂ ਤਾਣਿਆ। ਐਸੋ ਅਮਰ ਮਿਲਿਓ ਭਗਤਨ ਕੋ, ਰਾਚ ਰਹੇ ਰੰਗ ਗਿਆਨੀ।
ਹੇ ਭਾਈ, ਐਸੋ ਅਜਿਹਾ ਭਗਤੀ ਰੂਪ ਅਮਰ ਪਾਤਸ਼ਾਹੀ ਦਾ ਪ੍ਰਤਾਪ, ਸੰਸਾਰ ਤੇ ਅਮਰ ਹੁਕਮ ਚਲਾਉਣ ਦਾ ਬਲ, ਅਮਰ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਅੰਮ੍ਰਿਤ ਨਾਮ ਭਗਤਨ ਭਗਤ ਜਨਾਂ ਨੂੰ ਪਰਮੇਸ਼ਰ ਕੋਲੋਂ ਮਿਲਿਆ ਹੈ, ਜਿਸ ਕਰਕੇ ਉਹ ਗਿਆਨੀ ਗਿਆਨਵਾਨ ਭਗਤ ਜਨ ਸਦਾ ਪਰਮੇਸ਼ਰ ਦੇ ਨਾਮ ਰੰਗ ਵਿੱਚ ਰਾਚ ਰਚੇ ਭਾਵ ਤਦਾ ਕਰ ਰਹਿੰਦੇ ਆ। ਰੋਗ ਸੋਗ ਦੁਖ ਜਰਾ ਮਰਾ ਹਰ ਜਨਹਿ ਨਹੀਂ ਨਿਕਟਾਨੇ। ਸਰੀਰਕ ਰੋਗ, ਪਦਾਰਥਾਂ ਦੇ ਵਿਛੋੜੇ ਦਾ ਸੋਗ, ਗਮ, ਜੰਮਣ ਮਰਨ ਦਾ ਦੁੱਖ, ਜਰਾ ਬੁਢੇਪੇ ਦਾ ਦੁੱਖ, ਮਰਾ ਮਰਨ ਦਾ ਡਰ, ਮਰਾ ਮਰੀ ਦੀ ਬਿਮਾਰੀ ਆਦਿ ਕੋਈ ਵੀ ਡਰ ਭੈ ਹਰ ਪਰਮੇਸ਼ਰ ਦੇ ਭਗਤ ਮਹਾਤਮਾ ਜਨਾਂ ਜਨਹਿ ਜਨਾਂ ਦੇ ਨਿਕਟਾਨੀ ਨਜ਼ਦੀਕ ਵੀ ਨਹੀਂ ਆਉਂਦਾ। ਐਸੇ ਪਰਮੇਸ਼ਰ ਦੇ ਪ੍ਰੇਮ ਰਸ ਵਿੱਚ ਲੀਨ ਰਹਿੰਦੇ ਹਨ। ਅਗਿਆਨ ਅਥਵਾ ਅਗਿਆਨ ਹਉਮੈ ਦਾ ਰੋਗ, ਵਿਛੋੜੇ ਦਾ ਸੋਗ, ਗਮ, ਜੰਮਣ ਮਰਨ ਦਾ ਦੁੱਖ, ਜੜਤਾ ਰੂਪੀ ਜਰਾ ਬੁਢੇਪਾ ਤੇ ਪਰਮੇਸ਼ਰ ਤੋਂ ਬੇਮੁਖ ਹੋਣ ਰੂਪ ਮਰਾ ਮਰਨਾ ਇਤਿਆਦਿਕ ਔਗਣ ਪਰਮੇਸ਼ਰ ਦੇ ਭਗਤ ਜਨਾਂ ਦੇ ਨੇੜੇ ਨਹੀਂ ਆਉਂਦੇ, ਸਦਾ ਇਹਨਾਂ ਤੋਂ ਸੁਤੰਤਰ ਰਹਿੰਦੇ ਹਨ ਅਤੇ ਨਿਰਭਉ ਹੋਏ ਰਹੇ ਲਿਵ ਏਕੈ, ਨਾਨਕ ਹਰ ਮਨ ਮਾਨੇ। ਉਹ ਸੰਤ ਜਨ ਇੱਕ ਅਕਾਲ ਪੁਰਖ ਨਾਲ ਚਿੱਤ ਦੀ ਲਿਵ ਬਿਰਤੀ ਲਗਾ ਕੇ ਨਿਰਭਉ ਭੈ ਤੋਂ ਰਹਿਤ ਹੋ ਕੇ ਰਹਿੰਦੇ ਹਨ ਅਤੇ ਉਹਨਾਂ ਦੀ ਸ਼੍ਰੋਮਣੀ ਪਰਮੇਸ਼ਰ ਦੇ ਵਿੱਚ ਮਨ ਦੀ ਬਿਰਤੀ ਮੰਨ ਗਈ ਹੈ, ਹਰੀ ਵਿੱਚ ਮਨ ਮੰਨ ਗਿਆ ਹੈ। ਵਾਹਿਗੁਰੂ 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 ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।